ਹਰ ਸਾਲ ਸਰਦੀ ਦੇ ਮੌਸਮ ਵਿੱਚ ਜਿਵੇਂ ਹੀ ਧੁੰਦ ਪੈਣੀ ਸ਼ੁਰੂ ਹੁੰਦੀ ਹੈ, ਤਿਵੇਂ ਹੀ ਪਸ਼ੂ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਦੇਖਣ ਨੂੰ ਮਿਲਦਾ ਹੈ। ਇਸੇ ਤਰ੍ਹਾਂ ਪਿਛਲੇ 2 ਦਿਨਾਂ ਦੌਰਾਨ ਪਿੰਡ ਰੁੜਕਾ ਕਲਾਂ ਵਿੱਚ ਪਸ਼ੂ ਚੋਰੀ ਦੀਆਂ ਦੋ ਵੱਖ-ਵੱਖ ਘਟਨਾਵਾਂ ਸਾਹਮਣੇ ਆਈਆਂ ਹਨ, ਜਿਨ੍ਹਾਂ ਵਿੱਚ ਕੁੱਲ 6 ਪਸ਼ੂ ਚੋਰੀ ਹੋ ਚੁੱਕੇ ਹਨ। ਪਹਿਲੀ ਘਟਨਾ ਵਿੱਚ ਗੁਰਮੀਤ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਪੱਤੀ ਬੂਲਾ ਕਿ ਜਿਨ੍ਹਾਂ ਦਾ ਖੂਹ ਬੀੜ ਬੰਸੀਆਂ ਰੋਡ ਤੇ ਸਥਿਤ ਹੈ, ਦੇ ਤਿੰਨ ਮੱਝਾਂ ਚੋਰਾਂ ਵੱਲੋਂ ਚੋਰੀ ਕਰ ਲਈਆਂ ਗਈਆਂ ਹਨ। ਚੋਰ ਜਾਂਦੇ ਸਮੇਂ ਨਾਲ 30 ਮੁਰਗੇ ਵੀ ਲੈ ਗਏ। ਇਸ ਸੰਬੰਧੀ ਗੁਰਮੀਤ ਸਿੰਘ ਤੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚੋਰੀ ਹੋਏ ਪਸ਼ੂਆਂ ਦੀ ਕੀਮਤ 3 ਲੱਖ ਰੁਪਏ ਤੋਂ ਵੱਧ ਬਣਦੀ ਹੈ। ਉਹਨਾਂ ਵੱਲੋਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਚੋਰਾਂ ਵੱਲੋਂ ਵਰਤੀ ਗਈ ਗੱਡੀ ਦੀਆਂ ਸੀਸੀਟੀਵੀ ਤਸਵੀਰਾਂ ਵੀ ਪੁਲਿਸ ਨੂੰ ਮੁਹੱਈਆ ਕਰਵਾ ਦਿੱਤੀਆਂ ਗਈਆਂ ਹਨ, ਪਰ ਹਜੇ ਤੱਕ ਕੋਈ ਠੋਸ ਕਾਰਵਾਈ ਨਹੀਂ ਹੋਈ। ਪੀੜਤਾਂ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪਸ਼ੂ ਜਲਦ ਤੋਂ ਜਲਦ ਲੱਭ ਕੇ ਵਾਪਸ ਕਰਵਾਏ ਜਾਣ। ਇਸੇ ਤਰ੍ਹਾਂ ਦੂਜੀ ਘਟਨਾ ਵਿੱਚ ਲੈਂਬਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪੱਤੀ ਰਾਵਲ ਕਿ ਜਿਨ੍ਹਾਂ ਦਾ ਖੂਹ ਰਾਜਗੁਮਾਲ ਰੋਡ ਤੇ ਹੈ, ਦੇ ਤਿੰਨ ਪਸ਼ੂ, ਇੱਕ ਮੱਝ, ਇੱਕ ਗਾਂ, ਇੱਕ ਕੱਟੀ ਚੋਰੀ ਹੋ ਗਏ। ਲੈਂਬਰ ਸਿੰਘ ਨੇ ਦੱਸਿਆ ਕਿ ਇਸ ਚੋਰੀ ਕਾਰਨ ਉਹਨਾਂ ਨੂੰ 1 ਲੱਖ ਤੋਂ ਵੱਧ ਦਾ ਨੁਕਸਾਨ ਹੋ ਚੁੱਕਾ ਹੈ। ਇਸ ਮਾਮਲੇ ਦੀ ਜਾਣਕਾਰੀ ਵੀ ਪੁਲਿਸ ਨੂੰ ਦੇ ਦਿੱਤੀ ਗਈ ਹੈ, ਪਰ ਹਜੇ ਤੱਕ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਨਹੀਂ ਕੀਤੀ ਗਈ। ਇਲਾਕੇ ਦੇ ਲੋਕਾਂ ਵਿੱਚ ਪਸ਼ੂ ਚੋਰੀ ਦੀਆਂ ਵੱਧਦੀਆਂ ਘਟਨਾਵਾਂ ਨੂੰ ਲੈ ਕੇ ਡਰ ਤੇ ਰੋਸ ਪਾਇਆ ਜਾ ਰਿਹਾ ਹੈ ਤੇ ਲੋਕਾਂ ਨੂੰ ਪ੍ਰਸ਼ਾਸਨ ਤੋਂ ਰਾਤੀ ਗਸ਼ਤ ਵਧਾਉਣ ਅਤੇ ਚੋਰਾਂ ਨੂੰ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਸਹੀ ਆ, ਕੱਢ ਦੇ ਸਿਰ ਪਰ ਤੋਂ ਲੈਣ ਦੇ।
ਜਾਏ ਪੈਰਾਂ 'ਚ ਵੱਜੀ ਜਾਣਾ ਆਪਣੇ ਨੇ ਕੱਢੀ ਜਾਣਾ ਲੱਤਾਂ ਦੇ। ਹਾਂਜੀ, ਮੈਂ ਵਾਸੀ ਪਿੰਡ ਰੁੜਕਾ ਕਲਾਂ ਗੁਰਮੀਤ ਸਿੰਘ ਜੀ।
ਕੀ ਨੁਕਸਾਨ ਆਪਣੇ ਹੋਇਆ ਜੀ?
ਮੇਰੇ ਜੀ ਰਾਤ ਨੂੰ ਮੱਝਾਂ ਜਿੱਦਾਂ ਲੈ ਗਏ ਤਿੰਨ ਜੀ।
ਅੱਛਾ ਜੀ।
ਮੇਰਾ 3, 3.5 ਲੱਖ ਦਾ ਨੁਕਸਾਨ ਹੈ ਜੀ ਜਿਹੜਾ ਕਰ ਗਏ ਆ।
ਪੁਲਿਸ ਨੂੰ ਕੀਤਾ ਸੂਚਿਤ ਇਹਦੇ ਬਾਰੇ ਤੁਸੀਂ?
ਪੁਲਿਸ ਨੂੰ ਸੂਚਿਤ ਕੀਤਾ ਜੀ।
ਆਏ ਸੀ ਮੌਕਾ ਦੇਖਣ?
ਹਾਂਜੀ, ਮੌਕਾ ਦੇਖਣ ਆਏ ਸੀ ਜੀ।
ਤੇ ਤੁਸੀਂ ਕੋਈ ਸੀਸੀਟੀਵੀ ਕੈਮਰਾ ਵਗੈਰਾ ਦੀ ਫੋਟੋ ਤੇ ਕਢਾਈ ਇਹਦੀ ਕੋਈ?
ਹਾਂਜੀ ਹਾਂਜੀ, ਕਢਾਈਆਂ ਜੀ ਮੈਂ।
ਕਾਹਦੇ ਵਿੱਚ ਲਿਜਾ ਰਹੇ ਆ ਜੀ?
ਉਹ ਪਿਕਅਪ ਜੀ ਆ ਜੀ ਮਹਿੰਦਰਾ ਵਾਲਿਆਂ ਦੀ, ਉਹ 'ਚ ਲੈ ਕੇ ਗਏ ਜੀ।
ਤੇ ਕਿੱਥੇ ਤੱਕ ਤੁਸੀਂ ਜਿਹੜੀ
ਅਸੀਂ ਬਾਂਸੀਆਂ ਤੇ ਹੀ, ਉਦੋਂ ਬਾਅਦ ਟੂਲ ਟੈਕਸ ਤੇ ਗੱਡੀ ਦੇਖੀ ਹੈ ਜੀ।
ਤੇ ਪੁਲਿਸ ਨੇ ਹੁਣ ਤੱਕ ਕੀਤੀ ਕਾਰਵਾਈ ਕੋਈ?
ਪੁਲਿਸ ਵਾਲਿਆਂ ਨੇ ਜੀ ਕਿਹਾ ਆ ਤੇ ਫਿਰ ਪਰ ਉਹ ਟੂਲ ਟੈਕਸ ਨੂੰ ਗਏ ਨਹੀਂ, ਮੈਨੂੰ ਕਹਿੰਦੇ ਸੀ ਅੱਜ ਜਾਣਾ, ਪਰ ਮੁੜ ਕੇ 11 ਵਜੇ ਦਾ ਟਾਈਮ ਸੀ ਅੱਜ ਦਾ, ਹੁਣ ਮੁੜ ਕੇ ਸ਼ਾਮ ਨੂੰ ਕਹਿੰਦੇ ਆ ਜੀ।
ਤੁਹਾਡੇ ਤਿੰਨ ਪਸ਼ੂਆਂ ਦਾ ਨੁਕਸਾਨ ਹੋ ਗਿਆ ਤੇ ਟੋਟਲ ਕਿੰਨਾ ਕੁ ਨੁਕਸਾਨ ਆਪਾਂ ਕਿਹਦੇ ਪੈਸੇ ਤੌਰ ਤੇ ਦੇਖਦੇ ਹਾਂ?
ਮੇਰਾ ਜੀ 3, 3.5 ਦਾ ਨੁਕਸਾਨ, 3 ਲੱਖ ਦਾ ਜੀ।
ਹਜੇ ਧੁੰਦਾਂ ਪੈਣੀਆਂ ਸ਼ੁਰੂ ਹੀ ਹੋਈਆਂ ਹਜੇ ਨਾ, ਇੱਕ ਦੋ ਦਿਨ ਹੀ ਧੁੰਦਾਂ ਪਈਆਂ ਤੇ ਹਜੇ ਤਾਂ ਬਹੁਤ ਕਹਿ ਦਈਏ ਵੀ ਮਹੀਨਾ ਭਰ ਧੁੰਦਾਂ ਪੈਣੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਬੜਾ ਨੁਕਸਾਨ ਤੁਹਾਡਾ ਤਾਂ ਹੋ ਗਿਆ, ਤੇ ਬਾਕੀ ਲੋਕਾਂ ਨੂੰ ਕੀ ਕਹੋਗੇ ਜਿਹਨਾਂ ਦਾ ਨੁਕਸਾਨ ਹਜੇ ਆਪਾਂ?
ਬਾਕੀ ਵੀ ਇਹੀ ਕਹਾਂਗਾ ਜੀ, ਆਪਣੇ ਸਮਾਨ ਦੀ ਆਪ ਕਹਿੰਦੇ ਹੁੰਦੇ ਜ਼ਿੰਮੇਵਾਰੀ ਜਿੱਦਾਂ ਰੱਖੋ ਹੈ ਨਾ, ਖੂਹਾਂ 'ਤੇ ਖਿਆਲ ਰੱਖੋ। ਇੱਦਾਂ ਕੋਈ ਵੀ ਹੈ ਨਹੀਂ ਗਾ, ਕੋਈ ਸੁਰੱਖਿਆ ਤਾਂ ਹੈ ਹੀ ਨਹੀਂ, ਇਕੱਲਾ ਬੰਦਾ ਕਰ ਵੀ ਕੁਛ ਨਹੀਂ ਸਕਦਾ। ਛੇ ਸੱਤ ਜਣੇ ਆਏ ਆ ਜੀ ਇਹ। ਤਿੰਨ ਪਸ਼ੂ ਲੱਦਣੇ ਕਿਤੇ ਸੌਖੇ ਆ ਜੀ?
ਜੀ।
ਖੁੱਲ੍ਹੇ ਆ ਪਸ਼ੂ ਉਹਨਾਂ ਤੋਂ, ਖੁੱਲ੍ਹ ਕੇ ਭੱਜੇ ਆ, ਮੁੜ ਕੇ ਫੇਰ ਉਹਨੀ ਬੰਨੇ ਆ, ਕਣਕ ਵਿੱਚ ਦੀ ਗਾਹ ਪਾਇਆ, ਵਿੱਚੇ ਲੰਘੇ ਆਪ ਵੀ ਗਾਰੇ ਵਿੱਚ ਦੀ, ਜਾਣੀ ਲੈ ਗਏ ਆ ਜੀ।
ਨਹੀਂ ਤਾਂ ਰਾਤ ਨੂੰ ਗੱਡੀਆਂ ਦੇ ਵਿੱਚ ਪਸ਼ੂ ਲਿਜਾਂਦੇ ਆ, ਪਹਿਲਾਂ ਪ੍ਰਸ਼ਾਸਨ ਵੱਲੋਂ ਸੀਗਾ ਵੀ ਰਾਤ ਨੂੰ ਇਹ 'ਤੇ ਪਾਬੰਦੀ ਹੋਣੀ ਚਾਹੀਦੀ ਹੈ।
ਹਾਂਜੀ, ਇਹ ਬੰਦ ਹੋਣੇ ਚਾਹੀਦੇ ਆ ਜੀ ਜਿਹੜੇ ਰਾਤ ਨੂੰ ਪਹੁੰਚ ਜਾਂਦੇ ਆ, ਚੋਰਾਂ ਦਾ ਕੰਮ ਹੀ ਹੈ ਜੀ ਇਹ ਜੀ, ਗੈਂਗ ਹੀ ਆ ਜੀ, ਗਰੁੱਪ ਆ ਜੀ।
ਨਹੀਂ, ਆਪਣੇ ਹਰ ਸਾਲ ਜਿੱਦਾਂ ਇਹ ਇੱਦਾਂ ਦਾ ਨੁਕਸਾਨ ਹੋ ਜਾਂਦਾ, ਉਹ ਤੋਂ ਬਾਅਦ ਫਿਰ ਪੁਲਿਸ ਪ੍ਰਸ਼ਾਸਨ ਜਾਗਦਾ ਆ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਇਹ ਮੰਗ ਕਰਦੇ ਪ੍ਰਸ਼ਾਸਨ ਨੂੰ ਵੀ ਇੱਕ ਪੈਰਵਾਈ ਕਰਨੀ ਚਾਹੀਦੀ ਹੈ, ਦੇਖਣਾ ਚਾਹੀਦਾ ਜਿੱਦਾਂ ਹੁਣ ਗੱਡੀ ਉੱਥੇ ਟੂਲ ਟੈਕਸ ਵਾਲੀ ਦੀ ਲੰਘੀ ਆ ਵੀ ਕਿੱਦਾਂ ਲੰਘ ਗਈ ਆ ਗੱਡੀ ਇਹ। ਜੇ ਦੜਾ ਕੇ ਵੀ ਲਗਾਇਆ, ਟੂਲ ਟੈਕਸ ਵਾਲਿਆਂ ਨੂੰ ਫੋਨ ਕਰਨਾ ਚਾਹੀਦਾ ਸੀਗਾ ਵੀ ਗੱਡੀ ਦੌੜੀ ਆ ਜੀ। ਇਹ ਮੰਗ ਕਰਦੇ ਆ ਜੀ।
ਠੀਕ ਹੈ ਜੀ।